ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ sandhu badarpuria dairy farming ਦੇ ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਗਾੜੀ ਕਿ ਆਪਣੀ ਦੋ ਟਾਈਮ ਤਸੱਲੀ ਕਰਿਆ ਕਰੋ, ਕੋਈ ਵੀ ਜਿਹੜੀ ਪਿੱਛੇ ਲਾਹਮੇ ਵਾਲੀ ਗੱਲ ਨਾ ਰਹਿ ਜੇ। ਪੈਸੇ ਦੀ ਕਦਰ ਕਰਿਆ ਕਰੋ, ਤੁਹਾਡਾ ਫਰਜ਼ ਬਣਦਾ ਜਦੋਂ ਪੈਸੇ ਲਾਉਣੇ ਤੇ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ, ਜਿੱਥੋਂ ਦਾ ਐਡਰੈਸ ਤੁਹਾਨੂੰ ਨੋਟ ਕਰਾਇਆ ਜਾਂਦਾ ਹੈ। ਖੁਸ਼ੀ ਖੁਸ਼ਹਾਲੀ ਸਾਨੂੰ ਫੋਨ ਲਾਇਆ ਕਰੋ, ਲਾਹਮੇ ਬੱਲੇ ਫੋਨ ਨਾ ਸਾਨੂੰ ਕਰਿਆ ਕਰੋ, ਕਿਉਂਕਿ ਤੁਹਾਡਾ ਫਰਜ਼ ਹੁੰਦਾ ਹੈ ਜਾ ਕੇ ਤਸੱਲੀ ਕਰਨਾ। ਸਾਡਾ ਕੰਮ ਹੁੰਦਾ ਸਿਰਫ ਵੀਡੀਓ ਨੂੰ ਬਣਾਉਣਾ, ਦੋ ਚਾਰ ਮਿੰਟ ਅਗਲੇ ਦੇ ਘਰੇ ਜਾਣਾ। ਠੀਕ ਆ, ਪਹੁੰਚ ਗਏ ਸੱਜਣੋ ਪਿੰਡ ਕਲਸੀਆਂ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ, ਬਾਈ ਗੁਰਵਿੰਦਰ ਸਿੰਘ ਤੇ ਬਾਈ ਅਮਰਜੀਤ ਹੋਣਾ ਦੇ ਫਾਰਮ ਤੇ। ਚਾਰ ਪਸ਼ੂ ਵਿਖਾਵਾਂਗੇ ਸੱਜਣੋ, ਤਿੰਨ ਵਹਿੜਾਂ ਵਿਖਾਵਾਂਗੇ, ਇੱਕ ਮੈਂ ਵਿਖਾਵਾਂਗੇ। ਇਹਨੂੰ ਨੀਲੀ ਰਾਵੀ ਚ ਲਾ ਲਓ ਭਾਵੇਂ ਭਾਵੇਂ ਨਿਰੀ ਨੀਲੀ ਚ ਲਾ ਲਓ, ਠੀਕ ਆ। ਬਾਕੀ ਮੈਂ ਚੰਗੀ ਵੱਡੀ ਵੱਡੇ ਢਾਂਚੇ ਦੀ ਹੈ, ਚੰਗੇ ਦੁੱਧ ਤੇ ਚੱਲਦੀ ਪਈ ਆ। ਕਰਨ ਅੱਗੇ ਤੁਹਾਡੇ ਨਾਲ ਡਿਟੇਲ ਸਾਂਝੀ, ਜੁੜੇ ਰਹੋ। ਬਾਈ ਗੁਰਵਿੰਦਰ ਸਿੰਘ ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਭਰਾ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਸ਼ੁਕਰ ਹੈ ਰੱਬ ਦਾ, ਕਾਇਮ ਸਿੱਧਾ।
ਚਲੋ ਸ਼ੁਕਰ ਹੀ ਚਾਹੀਦਾ।
ਠੀਕ ਹੈ ਜੀ। ਹਾਂ, ਐਡਰੈਸ ਇੱਕ ਵਾਰ ਨੋਟ ਕਰਾ ਦੇ।
ਐਡਰੈਸ ਆਪਣਾ ਪਿੰਡ ਕਲਸੀਆਂ ਕਲਾਂ ਜੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਓਕੇ ਜੀ। ਤੇ ਮੋਬਾਈਲ ਨੰਬਰ?
ਤੇ ਮੋਬਾਈਲ ਨੰਬਰ ਆਪਣਾ ਹੈਗਾ ਅਠਾਨਵੇਂ ਪੰਜ ਛਪੰਜਾ ਇਕਾਨਵੇਂ ਜ਼ੀਰੋ ਉਨਾਹਠ।
ਠੀਕ ਹੈ ਜੀ। ਤੇ ਸ਼ੁਰੂਆਤ ਕਰੀਏ ਵੱਡੀ ਝੋਟੀ ਤੋਂ ਹਨਾ, ਸ਼ਿੰਗਾਰ ਹੀ ਹੈ ਹਨਾ, ਚੰਗੀ ਆ, ਕੱਦ ਕਾਠ ਚੰਗਾ, ਕੱਟੀ ਮਗਰ।
ਹਾਂਜੀ, ਸ਼ੁਰੂਆਤ ਕਰੀਏ ਹਾਂਜੀ ਝੋਟੀ ਤੋਂ। ਹਾਂਜੀ, ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ, ਨੀਲੀ ਦੀ ਝੋਟੀ। ਹਾਂਜੀ, ਕੱਦ ਪੂਰਾ, ਮਗਰ ਕੱਟੀ। ਹਾਂਜੀ, ਵੀਹ ਪੱਚੀ ਦਿਨ ਦਾ ਸੂਆ ਜੇ ਮੈਂ ਦਾ।
ਠੀਕ ਆ, ਭਾਵੇਂ ਕੋਈ ਇਹਨੂੰ ਭੈਣ ਚੋਲੇ।
ਹਾਂ, ਭੈਣ ਚੋਲੇ ਭਾਵੇਂ ਵੀਰ ਚੋਲੇ।
ਹਾਂ, ਜ਼ਿਆਦਾ ਸੱਜਣੋ ਜਿੱਥੋਂ ਇਹ ਝੋਟੀ ਲਈ ਹੈ ਦੱਸਦੇ ਤੁਹਾਡੇ ਦੱਸਣ ਮੁਤਾਬਕ ਇਹ ਭੈਣਾਂ ਖਾਸ ਕਰਕੇ ਚੋਣੀਆਂ ਰਹੀਆਂ ਨੂੰ।
ਹਾਂਜੀ, ਆਪਾਂ ਜਿੱਥੋਂ ਲਿਆਂਦੀ ਉੱਥੇ ਭੈਣਾਂ ਹੀ ਚੋਂਦੇ ਨੇ, ਘਰੋਂ ਆਈ ਲਈ। ਹਾਂਜੀ ਹਾਂਜੀ, ਭੈਣਾਂ ਹੀ ਚੋਂਦੇ ਨੇ, ਘਰੋਂ ਲਈ ਦੀ ਝੋਟੀ।
ਹਾਂ, ਚੋਣ ਚਾਣ ਬਿਲਕੁਲ ਸੌ ਦੀ ਸੌ ਆ।
ਚੋਣ ਇੱਕ ਨੰਬਰ ਵੀਰ ਜੀ, ਪੋਲੀ ਰੂ ਵਰਗੀ।
ਚਲੋ ਆਪਾਂ ਧਾਰਾਂ ਮਰਵਾਈਆਂ ਤੇ ਤੋਰਾ ਚੈੱਕ ਕਰਵਾ ਦੇ ਮੇਰਾ ਵੀਰ।
ਹਾਂਜੀ, ਤੋਰਾ ਚੈੱਕ ਕਰਾ ਦੇਣਾ ਵੀਰ ਸੰਧੂ ਸਾਹਿਬ।
ਲਓ ਜੀ, ਤੇ ਥਾਂ ਲੇਵੇ ਦੀ ਬਣਤਰ ਤੁਸੀਂ ਵੇਖ ਸਕਦੇ ਜੇ।
ਬਹੁਤ ਚੰਗੀ ਹੈ ਜੀ, ਬਾਰਾਂ ਲੀਟਰ ਦੁੱਧ ਉਹ ਪੱਕਾ, ਮਗਰ ਕੱਟੀ।
ਹੂੰ, ਮਗਰ ਕੱਟੀ ਜੇ।
ਹਾਂਜੀ
ਠੀਕ ਆ, ਤੇ ਲੋਥ ਚੰਗੀ ਹੈ ਸੱਜਣੋ, ਕੱਦ ਕਾਠ ਵਜਨ ਵੱਟਾ ਪੂਰਾ ਵੱਡਾ ਹੈ। ਲਓ ਜੀ, ਬਾਕੀ ਨੀਲੀ 'ਚ ਮੈਂ ਆਉਂਦੀ ਆ ਤੇ ਪੈਰ ਪੂਰ ਵੀ ਜਿਹੜੇ ਤੋਤੇ ਆ, ਪੂਛ ਅੱਧਿਓਂ ਜਾ ਰਹੀ ਹੈ। ਬਾਈ ਗੁਰਵਿੰਦਰ ਸਿੰਘ, ਜੇ ਰੇਟ ਦੀ ਗੱਲ ਕਰੀਏ ਕਿੰਨੇ ਕੁ ਦੀ ਆਪਾਂ ਜਾਇਜ਼ ਜਿਹਾ ਕਰਕੇ ਦੇ ਦਈਏ?
ਹਾਂਜੀ ਹਾਂਜੀ ਰੇਟ ਸੰਧੂ ਸਾਹਿਬ ਆਪਾਂ ਨਿਗਾਹ ਜਿਹਾ ਹੀ ਕਰਨਾ ਵਾ।
ਅੱਛਾ,
ਹਾਂਜੀ, ਮੁੱਲ ਇੱਕ ਪੰਜ ਕਰਨਾ ਵਾ, ਲੱਖ ਦੀ ਆਪਾਂ ਪੂਰੇ ਦੀ ਝੋਟੀ ਦੇ ਦੇਣੀ ਆ। ਹਾਂਜੀ, ਉਹ ਚ ਵੀ ਸੌ ਕਿਲੋਮੀਟਰ ਤੱਕ ਪਹੁੰਚ ਕਰਾਂਗੇ।
ਉਹ 'ਚ ਵੀ ਸੌ ਕਿਲੋਮੀਟਰ ਪਹੁੰਚ।
ਹਾਂਜੀ,
ਠੀਕ ਹੈ, ਵਾਹ।
ਵੇਖੋ।
ਹੂੰ, ਲੇਵਾ ਚੰਗਾ ਹੈ, ਬਾਡਾ ਹੀ ਇਹਦੇ ਇੱਕ ਇੱਕ ਸੌ ਕਿਲੋਮੀਟਰ ਪਹੁੰਚ ਦੀ ਫ੍ਰੀ ਹੈ ਨਾ।
ਹਾਂਜੀ ਹਾਂਜੀ, ਬਹੁਤ ਸੋਹਣੀ ਝੋਟੀ। ਹਾਂਜੀ, ਪਹੁੰਚ ਫਰੀ।
ਠੀਕ ਆ, ਅੱਗੇ ਵੈੜ ਜਰਸੀ ਆ ਗਈ।
ਹਾਂਜੀ, ਜਰਸੀ ਵੈੜ ਆ ਗਈ। ਹਾਂਜੀ, ਚਾਰ ਦਿਨ ਦਾ ਸੰਧੂ ਸਾਹਿਬ ਸੂਆ ਦਾ ਤੇ ਧਾਰਾਂ ਬਹੁਤ ਜ਼ਿਆਦਾ, ਚੋਣ ਦੇ ਇੱਕ ਨੰਬਰ ਸੰਧੂ ਸਾਹਿਬ।
ਓਕੇ ਵੀਰ, ਮਾਰਦੇ ਧਾਰਾਂ ਇਕਰਾਂ ਕਰਾ ਦੇ ਗੱਲ ਗੱਲ।
ਵੇਖੋ ਚਵਾਈ, ਵੇਖੋ ਕਿੱਡੀ ਚੰਗੀ ਵੱਛੀ ਦੀ।
ਅੱਛਾ, ਚੰਗੀ ਆ ਨਾ, ਪਨਾਲਾ ਹੀ ਚੱਲ ਪੈਂਦਾ।
ਹਾਂਜੀ, ਪਨਾਲਾ ਹੀ ਪਨਾਲਾ, ਇਹਦੇ ਤੇ ਭੂਰ ਨਹੀਂ ਕੋਈ ਛੱਟਾ ਨਹੀਂ।
ਵਾਹ, ਤੋਰੀ ਮੇਰਾ ਵੀਰ, ਮਗਰ ਵੱਛਾ ਆ ਗਿਆ ਨਾ।
ਹਾਂਜੀ, ਮਗਰ ਬੱਚਾ ਆ ਗਿਆ। ਹਾਂਜੀ ਸੰਧੂ ਸਾਹਿਬ।
ਠੀਕ ਆ। ਲਓ ਸੱਜਣੋ, ਜਰਸੀ ਆ, ਬਾਕੀ ਸਾਂਭਣ ਵਾਲੀ ਆ, ਦੁੱਧ ਵਾਲੇ ਦੁੱਧ
ਹਾਂਜੀ ਹਾਂਜੀ, ਚਾਰ ਦਿਨ ਦੀ ਸੂਈ ਥੱਲੇ ਸੰਧੂ ਸਾਹਿਬ ਪੱਕਾ ਸੋਲਾਂ ਲੀਟਰ ਪੱਕਾ ਦੁੱਧ ਹੋਊਗਾ, ਸਤਾਰਾਂ ਅਠਾਰਾਂ ਭਾਵੇਂ ਕਹੀ ਜਾਈਏ।
ਸੋਲਾਂ ਸਤਾਰਾਂ ਹਨਾ। ਲੈ ਠੀਕ ਹੈ, ਮੋੜ ਲਿਆ ਬਈ ਅਮਰਜੀਤ।
ਦੁੱਧ ਵੱਧ ਨਿਕਲੂ, ਸੋਲਾਂ ਤੋਂ ਸਤਾਰਾਂ ਹੀ ਨਿਕਲੂ।
ਤੇ ਰੇਟ ਬਾਈ ਅਮਰ ਜੀ?
ਸੰਧੂ ਸਾਹਿਬ, ਮੁੱਲ ਦਾ ਪੈਂਹਠ ਹਜ਼ਾਰ ਰੁਪਿਆ, ਬਾਹਠ ਹਜ਼ਾਰ ਦੀ ਪਹੁੰਚ ਕਰ ਦਾਂਗੇ ਆਪਾਂ ਘਰ ਤੱਕ।
ਹੂੰ ਸੌ ਕਿਲੋਮੀਟਰ ਆ ਨਾ?
ਹਾਂਜੀ, ਸੌ ਕਿਲੋਮੀਟਰ ਤੱਕ।
ਠੀਕ ਆ। ਦੂਜੇ ਨੰਬਰ ਤੇ ਆ ਵੱਛੀ ਆ ਗਈ ਤੀਜੇ ਤੇ,
ਹਾਂਜੀ, ਤੀਜੇ ਨੰਬਰ ਤੇ ਵੱਛੀ ਆ ਗਈ। ਹਾਂਜੀ, ਪਹਿਲਣ, ਚਾਰ ਦੰਦ ਵੱਛੀ।
ਚਾਰ ਦੰਦ,
ਹਾਂਜੀ, ਬਹੁਤ ਚੰਗਾ ਸੰਧੂ ਸਾਹਿਬ, ਬਹੁਤ ਜ਼ਿਆਦਾ ਚੰਗਾ, ਠੰਡੀ ਠੁੰਡੀ ਬੜੀ ਆ।
ਥਾਂ ਥੂਣਿਆਂ ਦਾ ਵੀ ਚੰਗਾ ਨਾ, ਮੁੱਠੀ ਵਾਲਾ। ਹਾਂ,
ਹਾਂਜੀ, ਪਰਸੋਂ ਰਾਤ ਦੀ ਸੂਈ ਆ ਥੱਲੇ।
ਪਰਸੋਂ ਸੂਈ ਤੇ ਬਾਰਾਂ ਕਿਲੋ ਬੋਲਾ।
ਹਾਂਜੀ, ਬਾਰਾਂ ਕਿਲੋ ਬੋਲਾ। ਹਾਂਜੀ, ਖੋਲੇ, ਬਹੁਤ ਚੰਗਾ ਥਣ ਥੁਣ ਬਹੁਤ ਜ਼ਿਆਦਾ ਚੰਗਾ।
ਓਕੇ। ਲਓ ਸੱਜਣੋ, ਥਾਂ ਥੂਣ ਚੰਗਾ ਲੱਗਾ ਤੇ ਸੀਲ ਸਲਾ ਕੇ ਪੂਰੀ ਹਨਾ, ਥਾਣ ਮੁੱਠੀ ਤੋਂ ਬਾਹਰ ਜਾਊਗਾ।
ਹਾਂਜੀ, ਠੰਡੀ ਠੁੰਡੀ ਬਹੁਤ ਜ਼ਿਆਦੀ। ਹਾਂਜੀ, ਬਹੁਤ ਜ਼ਿਆਦਾ ਚੰਗਾ ਸੰਧੂ ਸਾਹਿਬ। ਇਹ ਤੁਹਾਨੂੰ ਪਤਾ ਚਵਾਈਆਂ ਹੀ ਬਣਾਉਣਾ ਇਹਨੇ ਥਣ ਹੋਰ।
ਪਸਵਾ ਪਾ ਕੇ ਅੱਜ ਦੁਪਹਿਰ ਦਾ ਸਮਾਂ, ਚਵਾਈ ਚੋਈ ਜਿਹੜੀ ਹੋਣ ਵਾਲੀ ਆ, ਹੈਂ ਦਿਨੇ ਹੋਈ ਆ, ਸ਼ਾਮ ਨੂੰ ਹੋਊਗੀ।
ਹਾਂਜੀ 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 ਬੜੀ ਸੋਹਣੀ ਬਣਤਰ ਸੰਧੂ ਸਾਹਿਬ।
ਬਾਕੀ ਸ਼ਾਈਨਿੰਗ ਚੰਗੀ ਆ, ਸਿੰਗ ਜਿਹੜਾ ਪੋਟਾ ਪੋਟਾ ਆ ਗਿਆ ਤੁਹਾਡੇ ਖਿਆਲ ਆ। ਲਾਇਆ ਭਈ। ਬਾਕੀ ਪੇਟ ਪੁੜਾ ਵੇਖੋ ਵਸ਼ੀ ਨੂੰ ਲਗਾ। ਰੇਟ ਬਈ ਕਿੰਨਾ ਰਹੇਗਾ ਫਿਰ ਇਹਦਾ?
ਮੁੱਲ ਸੰਧੂ ਸਾਹਿਬ ਪੈਂਦਾ ਵੀ ਛੋਟਾ ਜਿਹਾ ਹੀ ਕਰ ਦੇਣਾ ਵਾ।
ਅੱਛਾ, ਹਾਂ,
ਮੁੱਲ ਪਚਵੰਜਾ ਹਜ਼ਾਰ, ਬਵੰਜਾ ਹਜ਼ਾਰ ਦੀ ਸੌ ਕਿਲੋਮੀਟਰ ਤੱਕ ਪਹੁੰਚ।
ਬਵੰਜਾ ਦੀ।
ਹਾਂਜੀ, ਤੇ ਚੋਣ ਜਾਣਾ ਵੀ ਬਹੁਤ ਠੰਡੀ ਜਾਂਦੀ ਵੱਛੀ।
ਠੀਕ ਹੈ, ਬਵੰਜਾ ਹਜ਼ਾਰ ਦੀ ਹੈ। ਓਕੇ ਓਕੇ ਸੱਜਣੋ, ਹੁਣ ਚੌਥੇ ਨੰਬਰ ਵਾਲੀ ਤੁਹਾਨੂੰ ਵੈੜ ਵਿਖਾਉਣੇ ਆ, ਤਿੰਨਾਂ ਦੀ ਡਿਟੇਲ ਤੁਹਾਨੂੰ ਲੈ ਕੇ ਕਰਤੀ ਸਾਂਝੀ। ਲਓ ਬਈ ਸੱਜਣੋ, ਗੁਰਵਿੰਦਰ ਇਹਦੇ ਕੋਲ ਬਾਈ ਕਿੰਨਾ ਕੁ ਹੋਊਗਾ ਦੁੱਧ?
ਇਹਦੇ ਥੱਲੇ ਸੰਧੂ ਸਾਹਿਬ ਪੱਕਾ ਜਿਹੜਾ ਗਿਆਰਾਂ ਸਾਢੇ ਗਿਆਰਾਂ ਕਿਲੋ ਵੱਛੀ ਕੋਲ ਦੁੱਧ ਪੱਕਾ, ਗਰੰਟੀ ਹੋਊ ਆਪਣੀ, ਜਨ ਦੋ ਟਾਈਮ ਭਾਵੇਂ ਘਰੇ ਜਾ ਕੇ ਚਵਾਈ ਕਰਾ ਕੇ ਵੀ ਆਪਾਂ ਪੈਸੇ ਲੈ ਆਵਾਂਗੇ।
ਅੱਛਾ, ਮਗਰ ਬੱਚਾ ਕੀ ਆ ਗਿਆ?
ਬੱਚਾ ਆ ਗਿਆ ਜੀ ਅੱਜ ਪੰਜ ਛੇ ਦਿਨ ਦਾ ਸੁਬਹ ਦਾ।
ਅੱਛਾ
ਸੰਧੂ ਸਾਹਿਬ, ਇੱਕ ਚ ਨੁਕਸਾ ਨਿਗਾਹ ਆਪਾਂ ਦੱਸਣਾ ਵਾ, ਜਿਹੜਾ ਵੱਛੀ ਦਾ ਮਗਰਲਾ ਥਣ ਹੈ ਨਾ, ਉਹ ਬਹਿਣੀ ਵਾਲੀ ਸਾਈਡ ਇੱਧਰ ਦਾ, ਉਹਦਾ ਚ ਇੱਕੋ ਲੀਟਰ ਦੁੱਧ ਹੁੰਦਾ ਜੇ।
ਅੱਛਾ ਅੱਛਾ, ਬਿਲਕੁਲ
ਕੋਈ ਭੈਣ ਭਰਾ ਹਾਂ ਅੱਧਾ ਸਮਝ ਲੇ, ਅੱਧੇ ਦੋ ਚਾਰ ਧਾਰਾਂ ਘੱਟ ਹੀ ਹੋਣਗੇ, ਇੱਕੋ ਲੀਟਰ ਦੁੱਧ ਆਉਂਦਾ ਵਾ।
ਘੱਟ ਹੈ ਧਾਰਾਂ, ਅੱਧਾ ਥਣ ਹੋਊਗਾ। ਅੱਛਾ, ਅੱਧਾ ਥਣ ਆ। ਹੂੰ,
ਹਾਂਜੀ, ਆਪਾਂ ਲਈ ਤਾਂ ਬੜੀ ਮਹਿੰਗੀ ਸੀ, ਚਲੋ ਤੁਹਾਨੂੰ ਪਤਾ ਫਿਰ ਹੋ ਜਾਂਦਾ ਵਾਧਾ ਘਾਟਾ।
ਠੀਕ ਠੀਕ ਆ,
ਹਾਂਜੀ, ਆਪਾਂ ਗੱਭਣ ਲਈ ਸੀ।
ਠੀਕ ਆ ਜੀ। ਲਓ ਸੱਜਣੋ, ਸੂਆ ਕਿੰਨਵਾਂ ਹੋਊਗੀ?
ਸੁਬਾ ਦੂਜਾ ਸੁਬਾ, ਛਿੱਗੀ ਵੀਰ ਜੀ ਮੂੰਹ।
ਛੇ ਦੰਦ ਹੈ।
ਹਾਂਜੀ,
ਠੀਕ ਆ ਵੀਰ, ਲੈ ਆ।
ਬਾਕੀ ਚਵਾਈ ਸੰਧੂ ਸਾਹਿਬ ਇੱਕ ਨੰਬਰ ਆ, ਚੋਣ ਭੋਲੀ ਬੜੀ ਸੋਹਣੀ, ਭੂਰ ਨਹੀਂ ਕੋਈ ਛੱਟਾ ਨਹੀਂ, ਠੰਡੀ ਬੜੀ।
ਚਵਾਈ ਦੀ ਓਕੇ ਹੈ ਨਾ? ਠੀਕ ਹੈ, ਠੀਕ,
ਫਿਰ
ਓਕੇ,
ਬੱਚਾ ਕਿਸੇ ਨੇ ਲਾਉਣਾ ਪਾਉਣਾ ਥੱਲੇ ਨਾ ਪਾਵੇ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚੋਲੋ।
ਠੀਕ ਹੈ ਜੀ। ਆ ਘਰੇ ਜਿਹਨੇ ਫਾਰਮ ਤੇ ਦੁੱਧ ਤੇ ਲਾਉਣੀ ਹੈ ਬਾਈ ਗੁਰਵਿੰਦਰ, ਫਿਰ
ਹਾਂਜੀ ਹਾਂਜੀ ਚਲੋ ਜਿਹੜਾ ਹੈਗਾ ਨੁਕਸਾ ਆਪਾਂ ਦੱਸਤਾ।
ਆ ਧਾਰਾਂ ਘੱਟ ਹੈ ਹਨਾ ਥਾਂ ਤੇ ਰੇਟ ਇਹਦਾ ਬਾਈ?
ਹਾਂਜੀ ਹਾਂਜੀ ਸੰਧੂ ਸਾਹਿਬ, ਮੁੱਲ ਇਹਦਾ ਚਾਲੀ ਹਜ਼ਾਰ ਆ ਤੇ ਅਠੱਤੀ ਹਜ਼ਾਰ ਦੀ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ।
ਅੱਛਾ, ਹੋਰ ਕਰ ਦੇ
ਛੱਤੀ ਹਜ਼ਾਰ ਦੀ ਸੰਧੂ ਸਾਹਿਬ,
ਪੈਂਤੀ ਦੀ ਕਰ, ਜਾਣ ਦੇ ਜਾਣ ਦੇ ਕੋਈ ਸੱਜਣੋ, ਪੈਂਤੀ ਹਜ਼ਾਰ ਦੀ ਵੈੜ ਮਿਲਣੀ ਹੋਈ ਤੇ ਪੰਜਾਹ ਦੀ ਆ, ਧਾਰਾਂ ਥਾਂ ਦੀਆਂ ਘੱਟ ਕਰਕੇ ਪੈਂਤੀ ਹਜ਼ਾਰ ਦੀ ਮਿਲ ਜੂਗੀ।
ਧੱਕਾ ਹੋਣਾ। ਚਲੋ ਦੇ ਦਾਂਗੇ।
ਬਾਕੀ ਤੁਸੀਂ ਆਪਣੀ ਫਿਰ ਵੀ ਤਸੱਲੀ ਕਰ ਲਿਓ, ਤੁਹਾਡਾ ਫਰਜ਼ ਬਣਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।